ਸਤਿ ਸ਼੍ਰੀ ਅਕਾਲ ਜੀ, ਜਾਗਤੇ ਤੁਹਾਡਾ ਸਵਾਗਤ ਹੈ। ਮੈਂ ਗੌਤਮ ਜਲੰਧਰੀ। ਲਗਾਤਾਰ ਪੰਜਾਬ 'ਚ ਚੋਣਾਂ ਨੂੰ ਲੈ ਕੇ ਮਾਹੌਲ ਸਰਗਰਮ ਹੁੰਦਾ ਜਾ ਰਿਹਾ ਹੈ ਤੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਐਲਾਨ ਕੀਤੇ ਜਾ ਰਹੇ ਨੇ। ਅੱਜ ਦਿੱਲੀ ਦੇ ਵਿੱਚ ਸੈਂਟਰਲ ਇਲੈਕਸ਼ਨ ਕਮੇਟੀ ਕਾਂਗਰਸ ਦੀ ਮੀਟਿੰਗ ਹੋ ਰਹੀ ਹੈ, ਸੀਈਸੀ ਦੀ, ਜਿਹਦੇ ਵਿੱਚ ਜਿਹੜੀ ਸੋਨੀਆ ਗਾਂਧੀ ਹੈ ਤੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਿਹੜੇ ਪ੍ਰਧਾਨ ਹੈ ਖੜਗੇ ਸਾਹਿਬ, ਉਹਨਾਂ ਵੱਲੋਂ ਇਹ ਮੀਟਿੰਗ ਕੀਤੀ ਜਾ ਰਹੀ ਹੈ ਤੇ ਜਿਹਦੇ ਵਿੱਚ ਪੰਜਾਬ ਦੇ ਉਮੀਦਵਾਰਾਂ, ਜਿਹੜੇ ਬਾਕੀ ਉਮੀਦਵਾਰ ਰਹਿੰਦੇ ਆ, ਸੱਤ ਉਮੀਦਵਾਰ ਜਿਹੜੇ ਘੋਸ਼ਿਤ ਕਰਨੇ ਬਾਕੀ ਆ, ਹੁਣ ਤੱਕ ਛੇ ਉਮੀਦਵਾਰ ਘੋਸ਼ਿਤ ਕੀਤੇ ਆ, ਉਹਨਾਂ ਦੇ ਨਾਮ ਦਾ ਜਿਹੜਾ ਉਹ ਚਯਨ ਕੀਤਾ ਜਾ ਰਿਹਾ ਹੈ ਤੇ ਅੰਤਿਮ ਰੂਪ ਦਿੱਤਾ ਜਾ ਰਿਹਾ ਹੈ। ਇਹ ਮੀਟਿੰਗ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਤੇ ਇੰਚਾਰਜ ਦਵਿੰਦਰ ਯਾਦਵ ਵੀ ਮੌਜੂਦ ਹੈਗੇ ਆ ਤੇ ਜਿਹਦੇ ਵਿੱਚ ਵੱਖ-ਵੱਖ ਜਿਹੜੇ ਪੰਜਾਬ ਕਾਂਗਰਸ ਵੱਲੋਂ ਪੈਨਲ ਬਣਾ ਕੇ ਭੇਜੇ ਗਏ ਆ, ਵਿਚਾਰ ਵਟਾਂਦਰਾ ਕਰਕੇ ਸੀਨੀਅਰ ਨੇਤਾਵਾਂ ਨਾਲ, ਉੱਥੇ ਦੀ ਸਕਰੀਨਿੰਗ ਕਮੇਟੀ ਨਾਲ ਜਿਹੜੇ ਵਿਚਾਰ ਵਟਾਂਦਰਾ ਹੋਇਆ ਤੇ ਉਸ ਤੋਂ ਬਾਅਦ ਜਿਹੜੇ ਪੈਨਲ ਭੇਜੇ ਗਏ ਆ, ਉਹਨਾਂ ਪੈਨਲਾਂ ਦੇ ਜਿਹੜੇ ਨਾਮ ਹੈ ਉਹਨਾਂ ਦੇ ਵਿਚਾਰ ਕੀਤਾ ਜਾ ਰਿਹਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸੱਤ ਉਮੀਦਵਾਰ ਹੈ, ਇਹ ਸੱਤੋਂ ਸੀਟਾਂ ਬੜੀਆਂ ਅਹਿਮ ਮੰਨੀਆਂ ਜਾ ਰਹੀਆਂ, ਜਿਹੜੇ ਬੜੇ ਸੋਚ ਸਮਝ ਕੇ ਜਿਹੜੀ ਕਾਂਗਰਸ ਫੂਕ ਫੂਕ ਕੇ ਕਦਮ ਰੱਖ ਰਹੀ ਹੈ। ਹੁਣ ਤੱਕ ਦੱਸ ਦਈਏ ਤੇ ਜਲੰਧਰ ਦੇ ਵਿੱਚ ਚਰਨਜੀਤ ਚੰਨੀ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ, ਸੰਗਰੂਰ 'ਚ ਸੁਖਪਾਲ ਖਹਿਰਾ ਨੂੰ ਉਤਾਰਿਆ ਗਿਆ ਹੈ, ਬਠਿੰਡਾ ਦੇ ਵਿੱਚ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਇਹ ਤੋਂ ਇਲਾਵਾ ਫਤਿਹਗੜ੍ਹ ਸਾਹਿਬ ਦੇ ਵਿੱਚ ਅਮਰ ਸਿੰਘ ਨੂੰ, ਡਾਕਟਰ ਅਮਰ ਸਿੰਘ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ, ਜਿਹੜੇ ਸਿਟਿੰਗ ਐਮਪੀ ਸੀਗੇ। ਏਦਾਂ ਹੀ ਅੰਮ੍ਰਿਤਸਰ 'ਚ ਵੀ ਸਿਟਿੰਗ ਐਮਪੀ ਗੁਰਜੀਤ ਔਜਲਾ ਨੂੰ ਚੋਣ ਮੈਦਾਨ 'ਚ ਉਤਾਰਿਆ ਜਾ ਚੁੱਕਿਆ ਹੈ ਤੇ ਹੁਣ ਛੇ ਉਮੀਦਵਾਰ ਇਹ ਜਿਹੜੇ ਐਲਾਨ ਚੁੱਕੇ ਜਾ ਚੁੱਕੇ ਹੈ ਤੇ ਜਿਹੜੇ ਆਪਣੇ ਆਪਣੇ ਹਲਕਿਆਂ 'ਚ ਚੋਣ ਪ੍ਰਚਾਰ ਕਰ ਰਹੇ ਨੇ ਤੇ ਕਿਤੇ ਕਿਤੇ ਕੁਝ ਹਲਕਿਆਂ ਤੇ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਰਿਹਾ, ਜਿੱਦਾਂ ਜਲੰਧਰ ਦੇ ਵਿੱਚ ਚਰਨਜੀਤ ਚੰਨੀ ਤੋਂ ਜਿਹੜੀ ਟਿਕਟ ਦੇਣ ਤੇ ਨਾਰਾਜ਼ ਹੋ ਕੇ ਜਿਹੜੇ ਉੱਥੇ ਪਿਛਲੀ ਵਾਰ ਉਹ ਉਪ ਚੋਣ ਦੇ ਵਿੱਚ ਕਰਮਜੀਤ ਕੌਰ, ਜਿਹੜੇ ਸੰਤੋਖ ਚੌਧਰੀ ਮਰਹੂਮ ਉਹਨਾਂ ਦੀ ਵਾਈਫ ਸੀਗੇ, ਉਹ ਪਾਰਟੀ ਛੱਡ ਗਏ ਸੀ, ਭਾਜਪਾ ਚਲੇ ਗਏ ਆ। ਤੇ ਇਸੇ ਤਰ੍ਹਾਂ ਹੀ ਜਿਹੜੇ ਬਠਿੰਡਾ ਦੇ ਵਿੱਚ ਜੀਤ ਮਹਿੰਦਰ ਸਿੱਧੂ ਦਾ ਵੀ ਜਿਹੜਾ ਕੁਝ ਤੋੜ ਲੈਵਲ ਤੇ ਵਿਰੋਧ ਹੋ ਰਿਹਾ ਹੈ। ਪਟਿਆਲਾ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ, ਜਿਹੜੇ ਕਿ ਦੂਸਰੀ ਪਾਰਟੀ ਤੋਂ ਆਏ ਹੈ, ਕਾਂਗਰਸ ਤੋਂ, ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਹੈ। ਉੱਥੇ ਦੇ ਜਿਹੜੇ ਵਰਕਰ ਹੈ, ਟਕਸਾਲੀ ਨੇਤਾ ਹੈ, ਉਹ ਵਿਰੋਧ ਕਰਦੇ ਹੈ ਕਰਦੇ ਪਏ ਹੈ। ਕੱਲ੍ਹ ਲਾਲ ਸਿੰਘ ਤੇ ਹਰਦਿਆਲ ਕੰਬੋਜ ਉੱਥੇ ਸੀਨੀਅਰ ਲੀਡਰ ਹੈ, ਉਹਨਾਂ ਵੱਲੋਂ ਜਨਸਭਾ ਵੀ ਕੀਤੀ ਗਈ, ਰਾਜਾ ਵੜਿੰਗ ਨੇ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਖਬਰਾਂ ਐ ਸੀ ਜਿਹੜੇ ਟਕਸਾਲੀ ਲੀਡਰ ਸੀਗੇ ਉਹ ਤਾਂ ਹਾਂ 'ਚ ਹਾਂ ਮਿਲਾ ਗਏ, ਪਰ ਜਿਹੜੇ ਵਰਕਰ ਸੀਗੇ ਉਹਨਾਂ ਨੇ ਆਪਣੀ ਰਾਏ ਨਾਅਰੇਬਾਜ਼ੀ ਕਰਕੇ ਵਿਅਕਤ ਕਰ ਦਿੱਤੀ। ਐਦਾਂ ਹੀ ਜਿਹੜਾ ਹੁਣ ਕਾਂਗਰਸ ਇਹ ਸਭ ਕੁਝ ਦੇਖਦੇ ਹੋਏ ਬਾਕੀ ਦੀਆਂ ਜਿਹੜੀਆਂ ਸੀਟਾਂ ਹੈਗੀਆਂ, ਸੱਤ ਸੀਟਾਂ ਹੈ, ਉੱਥੇ ਬੜੇ ਸੋਚ ਸਮਝ ਕੇ ਜਿਹੜਾ ਉਹ ਫੂਕ ਫੂਕ ਕੇ ਕਦਮ ਰੱਖ ਰਹੀ ਹੈ। ਇਹਨਾਂ ਸਭ ਨੂੰ ਜਿਹੜੀ ਆਪਾਂ ਸੀਟਾਂ ਪਹਿਲਾਂ ਦੱਸ ਦਈਏ ਜਿਹੜੀਆਂ ਰਹਿੰਦੀਆਂ, ਉਹਦੇ ਵਿੱਚੋਂ ਲੁਧਿਆਣਾ ਸੀਟ ਬੜੀ ਇੰਡਸਟਰੀ ਸਿਟੀ ਹੈ। ਲੁਧਿਆਣਾ ਸੀਟ ਜਿਹੜੀ ਹੈ ਉਹ ਬਾਕੀ ਰਹਿੰਦੀ ਹੈ ਅਨਾਉਂਸ ਕਰਨੀ। ਇੱਥੇ ਵੀ ਜਿਹੜਾ ਬਹੁਤ ਜ਼ੋਰ ਲੱਗਿਆ ਹੈ ਕਿਹਨੂੰ ਜਿਹੜਾ ਉਹ ਉਮੀਦਵਾਰ ਬਣਾਇਆ ਜਾਵੇ। ਇਸ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਬੜੀ ਅਹਿਮ ਸੀਟ ਮੰਨੀ ਜਾ ਰਹੀ ਹੈ। ਖਡੂਰ ਸਾਹਿਬ ਪੰਥਕ ਸੀਟ ਹੈ ਤੇ ਪੰਥਕ ਸੀਟ ਤੇ ਉਹ ਇਦਾਂ ਦਾ ਪੰਥਕ ਚਿਹਰੇ ਦੀ ਤਲਾਸ਼ ਹੈ। ਤੇ ਫਿਰੋਜ਼ਪੁਰ, ਫਰੀਦਕੋਟ ਤੇ ਇਲਾਵਾ ਹੁਸ਼ਿਆਰਪੁਰ ਤੇ ਗੁਰਦਾਸਪੁਰ, ਇਹ ਜਿਹੜੀਆਂ ਸੀਟਾਂ ਹੈ ਜਿੱਥੋਂ ਹਾਲੇ ਜਿਹੜਾ ਉਮੀਦਵਾਰ ਕਾਂਗਰਸ ਨੇ ਐਲਾਨ ਕਰਨੇ ਜਾਣ, ਤੇ ਇਹ ਸੀਟਾਂ ਜਿਹੜੀਆਂ ਬੜੀਆਂ ਅਹਿਮ ਹੈ। ਜਿਹੜਾ ਉਲਟ ਫੇਰ ਬੜਾ ਇਤੋਂ ਸਮਝ ਆਣਾ ਹੈ, ਜਿਹੜਾ ਤੇਰਾਂ ਸੀਟਾਂ ਦੇ ਵਿੱਚ ਜੇ ਤੇਰਾਂ ਜ਼ੀਰੋ ਕਰਨਾ ਜਾਂ ਪਿਛਲੀ ਵਾਰ ਵਰਗੇ ਮਾਰਕੇ ਬਣਾਉਣੇ ਹੈ, ਤੇ ਕਾਂਗਰਸ ਨੂੰ ਬੜੇ ਹੀ ਚੁਣ ਚੁਣ ਕੇ ਜਿਹੜਾ ਇੱਥੋਂ ਉਮੀਦਵਾਰ ਲੱਭਣੇ ਪਊਗੇ। ਖਾਸ ਕਰਕੇ ਲੁਧਿਆਣਾ ਸੀਟ ਤੇ ਬੜੀ ਕਸ਼ਮਕਸ਼ ਚੱਲਦੀ ਪਈ ਹੈ। ਇੱਥੋਂ ਜਿਹੜਾ ਪਿਛਲੇ ਦਿਨਾਂ ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਪਕਸ਼ ਨੇਤਾ ਹੈਗੇ ਆ ਵਿਧਾਇਕ ਦਲ ਦੇ ਕਾਂਗਰਸ ਦੇ, ਇਹ ਤੇ ਨਾਲ ਸੋਨੀ, ਓਪੀ ਸੋਨੀ, ਉਹ ਆਏ ਸੀਗੇ ਤੇ ਉਹਨਾਂ ਨੇ ਇੱਥੇ ਲੋਕਲ ਲੀਡਰਾਂ ਨਾਲ ਮੀਟਿੰਗ ਕੀਤੀ ਸੀਗੀ ਤੇ ਮੀਟਿੰਗ ਕਰਕੇ ਉਹਨਾਂ ਨੇ ਇੱਕ ਰਾਏ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਜਿੱਦਾਂ ਦੱਸਿਆ ਜਾ ਰਿਹਾ ਹੈ। ਪਰ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਬਾਹਰ ਦੇ ਕੈਂਡੀਡੇਟ ਨੂੰ ਵੀ ਲਿਆਇਆ ਜਾ ਸਕਦਾ ਹੈ ਜਾਂ ਫਿਰ ਲੋਕਲ ਲੈਵਲ ਤੇ ਜਿਹੜੇ ਕਾਂਗਰਸਮੈਨ ਮੰਗ ਕਰ ਰਹੇ ਹੈ ਤੇ ਭਾਰਤ ਭੂਸ਼ਣ ਆਸ਼ੂ ਦਾ ਨਾਮ ਕਾਫੀ ਚੱਲ ਰਿਹਾ ਹੈ, ਜੇ ਉਹਨਾਂ ਨੂੰ ਉਮੀਦਵਾਰ ਬਣਾਇਆ ਜਾਂਦਾ ਹੈ। ਪਿਛਲੇ ਦਿਨ ਪ੍ਰਗਟ ਸਿੰਘ ਦਾ ਨਾਮ ਵੀ ਇੱਥੇ ਚੱਲਿਆ ਸੀ, ਪਰ ਉਹ ਫਿਰ ਗੱਲ ਫਿਰ ਆ ਗਈ ਸੀ ਵੀ ਆਊਟਸਾਈਡਰ ਨੂੰ ਕਾਂਗਰਸੀਆਂ ਨੇ ਰਿਜੈਕਟ ਕਰਤਾ ਹੈ। ਹੁਣ ਇੱਥੇ ਕਿਹਨੂੰ ਲੈ ਕੇ ਆਓਗੇ, ਇਹ ਤਾਂ ਕਾਂਗਰਸ ਦੀ ਅੱਜ ਲਿਸਟ ਜਿਹੜੀ ਹੈ, ਹੋ ਸਕਦਾ ਹੈ ਸ਼ਾਮ ਤੱਕ ਲਿਸਟ ਜਾਰੀ ਹੋ ਜਾਵੇ, ਸੱਤ ਕੈਂਡੀਡੇਟ ਪੂਰੇ ਕਰ ਦਿੱਤੇ ਜਾਣ ਜਾਂ ਕੁਝ ਹੋਰ ਕੁਝ ਕਰ ਦਿੱਤੇ ਜਾਣ, ਅਗਲੀ ਵਾਰੀ ਫਿਰ ਤੀਜੀ ਲਿਸਟ ਕਰਤੀ ਜਾਵੇ। ਇਹ ਤਾਂ ਹੁਣ ਕਾਂਗਰਸ ਦੀ ਸ਼ਾਮ ਨੂੰ ਲਿਸਟ ਆਊਗੀ ਤਾਂ ਹੀ ਪਤਾ ਲੱਗੂਗਾ। ਪਰ ਇੱਕ ਗੱਲ ਹੈ, ਕਾਂਗਰਸ ਨੂੰ ਜਿਹੜੇ ਆਪਣੇ ਉਮੀਦਵਾਰ ਹੈ ਉਹ ਬੜੇ ਹੀ ਸੋਚ ਸਮਝ ਕੇ ਜਿਹੜੇ ਆ ਚੋਣ ਕਰਨੇ ਪੈਣਗੇ, ਕਿਉਂਕਿ ਕਿਤੇ ਨਾ ਕਿਤੇ ਵਰਕਰ ਇਹ ਮਹਿਸੂਸ ਜ਼ਰੂਰ ਕਰਦਾ ਹੈ ਕਿ ਆਊਟਸਾਈਡਰ ਨੂੰ ਨਾ ਭੇਜਿਆ ਜਾਵੇ ਤੇ ਪਾਰਟੀ ਦਾ ਜਿਹੜਾ ਵਰਕਰ ਹੈ ਉਹਨੂੰ ਮਾਨ ਸਨਮਾਨ ਦਿੱਤਾ ਜਾਵੇ ਤਾਂ ਕਿ ਸੀਟ ਜਿੱਤ ਕੇ ਝੋਲੀ 'ਚ ਪਾ ਸਕੇ। ਤੇ ਕਾਂਗਰਸ ਦੀ ਆਪਣੀ ਸਟ੍ਰੈਟਜੀ ਹੈ, ਉਹ ਵਿਨੇਬਿਲਟੀ ਨੂੰ ਜਿਹੜਾ ਉਹ ਸਾਹਮਣੇ ਰੱਖ ਰਹੀ ਹੈ ਤੇ ਇਹ ਦੇਖਦੀ ਪਈ ਹੈ ਜਿਹੜਾ ਜਿੱਤ ਸਕਦਾ ਉਹਨੂੰ ਦਿੱਤੀ ਜਾਵੇ ਟਿਕਟ। ਬਣੇ ਰਹੋ ਅਗਲੀ ਅਪਡੇਟ ਲਈ Jagrati Lahar ਨਾਲ, ਮੈਂ ਗੌਤਮ ਜਲੰਧਰੀ।